Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਕੈਨੇਡਾ ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
British Columbia Real Estate Association ਨੇ ਦਿੱਤੀ ਰਿਪੋਰਟ। ਜੁਲਾਈ ਮਹੀਨੇ ਦੀ ਮਿਕਸ ਮਾਰਕੀਟ ਦੀ ਰਿਪੋਰਟ ਦਿੱਤੀ ਤੇ ਘਰਾਂ ਦੀ ਔਸਤ ਕੀਮਤ ਵਿੱਚ ਆਈ ਥੋੜ੍ਹੀ ਗਿਰਾਵਟ। ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਵੱਲੋਂ ਯਾਤਰੀਆਂ ਨੂੰ ਚੇਤਾਵਨੀ, ਸ਼ੁੱਕਰਵਾਰ ਤੋਂ ਨਹੀਂ ਆਉਣਗੀਆਂ ਉਡਾਨਾਂ, ਬਹੱਤਰ ਘੰਟੇ ਦੀ ਹੜਤਾਲ ਤੇ ਰਹਿਣਗੇ ਏਅਰਲਾਈਨਜ਼ ਦੇ ਕਰਮਚਾਰੀ। ਪੋਰਟ ਅਲਬਰਨੀ ਸ਼ਹਿਰ ਦੇ ਵਿੱਚ ਤੇਜ਼ੀ ਦੇ ਨਾਲ ਫੈਲ ਰਹੀ ਹੈ ਅੱਗ, ਸੋਲਾਂ ਪੁਆਇੰਟ ਦੋ ਵਰਗ ਕਿਲੋਮੀਟਰ ਜੰਗਲ ਸੜ ਕੇ ਹੋਇਆ ਸੁਆਹ। ਸਰੀ ਪੁਲਿਸ ਕਰੇਗੀ ਲਾਈਵ ਬਾਇਓਮੈਟ੍ਰਿਕ ਸਕੈਨਰ ਦਾ ਇਸਤੇਮਾਲ, ਕੈਦੀਆਂ ਦੀ ਸਿਹਤ ਦੀ ਨਿਗਰਾਨੀ ਲਈ ਕਰੇਗੀ ਇਹ ਇਸਤੇਮਾਲ। ਰਡਾਰ ਤਕਨਾਲੋਜੀ ਵਾਈਬ੍ਰੇਸ਼ਨਾਂ ਦੇ ਨਾਲ ਹੋਵੇਗੀ ਬਿਮਾਰੀ ਦੀ ਪਹਿਚਾਣ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
British Columbia Real Estate Association ਨੇ ਜੁਲਾਈ ਮਹੀਨੇ ਦੀ ਮਿਕਸ ਮਾਰਕੀਟ ਦੀ ਰਿਪੋਰਟ ਸਾਲ ਦਰ ਸਾਲ ਵੱਧ ਰਹੀ ਹੈ, ਜਦੋਂ ਕਿ ਘਰ ਦੀ ਔਸਤ ਕੀਮਤ ਵਿੱਚ ਥੋੜ੍ਹੀ ਗਿਰਾਵਟ ਆਈ ਹੈ। ਨਵੀਂ ਰਿਪੋਰਟ ਦੇ ਅਨੁਸਾਰ ਜੁਲਾਈ ਦੇ ਵਿੱਚ multiple listing service M L S system ਦੇ ਵਿੱਚ ਸੱਤ ਹਜ਼ਾਰ ਪਚੱਤਰ ਰਿਹਾਇਸ਼ ਯੂਨਿਟ ਦੀ ਵਿਕਰੀ ਦਰਜ ਕੀਤੀ ਗਈ ਹੈ, ਜੋ ਕਿ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਾਅਦ ਜੋ ਕਿ ਜੁਲਾਈ ਦੋ ਹਜ਼ਾਰ ਚੌਵੀ ਤੋਂ ਦੋ ਪੁਆਇੰਟ ਦੋ ਪ੍ਰਤੀਸ਼ਤ ਵੱਧ ਹੈ। ਹਾਲਾਂਕਿ ਬੀਸੀ ਵਿੱਚ ਔਸਤ ਐਮ ਐਲ ਐਸ ਰਿਹਾਇਸ਼ ਕੀਮਤ ਦੋ ਪੁਆਇੰਟ ਇੱਕ ਪ੍ਰਤੀਸ਼ਤ ਘੱਟ ਕੇ ਨੌ ਲੱਖ ਬਿਆਲੀ ਹਜ਼ਾਰ ਛੇ ਸੌ ਛਿਆਸੀ ਹੋ ਗਈ ਹੈ, ਜੋ ਪਿਛਲੇ ਸਾਲ ਇਸ ਮਹੀਨੇ ਦੇ ਨੌ ਲੱਖ ਤਰੇਹਠ ਹਜ਼ਾਰ ਸੰਤਾਲੀ ਡਾਲਰ ਸੀ। ਕੁੱਲ ਵਿਕਰੀ ਡਾਲਰ ਵਾਲੀਅਮ ਛੇ ਪੁਆਇੰਟ ਸੱਤ ਬਿਲੀਅਨ ਸੀ, ਜੋ ਪਿਛਲੇ ਸਾਲ ਨਾਲੋਂ ਲਗਭਗ ਕੋਈ ਬਦਲਾਵ ਦੇ ਨਾਲ ਆਇਆ। ਪਿਛਲੇ ਸਾਲ ਵਿਕਰੀ ਦੇ ਵਿੱਚ ਵਾਧੇ ਦੇ ਬਾਵਜੂਦ British Columbia Real Estate Association ਨੇ ਨੋਟ ਕੀਤਾ ਕਿ ਬੀਸੀ ਦੀ ਐਮਐਲਐਸ ਯੂਨਿਟ ਵਿਕਰੀ ਅਜੇ ਵੀ ਜੁਲਾਈ ਦੇ ਦਸ ਸਾਲਾਂ ਦੇ ਔਸਤ ਦੇ ਨਾਲੋਂ ਸੋਲਾਂ ਪ੍ਰਤੀਸ਼ਤ ਘੱਟ ਸੀ। ਬੀਸੀਆਰਏ ਦੇ ਮੁਖੀ ਅਰਥਸ਼ਾਸਤਰੀ ਬ੍ਰੈਂਡਨ ਓਗਮੰਡਸਨ ਨੇ ਬਾਜ਼ਾਰ ਦੇ ਵਿੱਚ ਪ੍ਰਦਰਸ਼ਨ ਉੱਤੇ ਟਿੱਪਣੀ ਕਰਦੇ ਹੋਏ ਕਿਹਾ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਹਾਊਸਿੰਗ ਬਾਜ਼ਾਰ ਗਰਮੀਆਂ ਦੌਰਾਨ ਗਤੀ ਬਣਾਉਂਦੇ ਰਹਿੰਦੇ ਨੇ। ਲੋਅਰ ਮੇਨਲੈਂਡ ਨੂੰ ਛੱਡ ਕੇ ਸਾਰੇ ਖੇਤਰਾਂ ਵਿੱਚ ਪਿਛਲੇ ਸਾਲ ਦੇ ਨਾਲੋਂ ਵੱਧ ਵਿਕਰੀ ਗਤੀਵਿਧੀ ਦਾ ਸਮਾਨ ਹੈ। ਉਸਨੇ ਅੱਗੇ ਕਿਹਾ ਕਿ ਮੌਦਰਿਕ ਨੀਤੀ ਦੇ ਲਈ ਸਥਿਰ ਚਾਲ ਦੇ ਨਾਲ ਉਹ ਉਮੀਦ ਕਰਦੇ ਨੇ ਕਿ ਆਰਥਿਕ ਅਨਿਸ਼ਚਿਤਤਾਵਾਂ ਦੇ ਘਟਣ ਦੇ ਨਾਲ ਵਿਕਰੀ ਵਿੱਚ ਸੁਧਾਰ ਜਾਰੀ ਰਹੇਗਾ। ਸਾਲ ਦਰ ਸਾਲ ਦੇ ਅੰਕੜੇ ਸਮੁੱਚੇ ਤੌਰ ਤੇ ਵਧੇਰੇ ਮਹੱਤਵਪੂਰਨ ਗਿਰਾਵਟ ਦਰਸਾਉਂਦੇ ਨੇ। ਬੀਸੀ ਰਿਹਾਇਸ਼ੀ ਵਿਕਰੀ ਡਾਲਰ ਵਾਲੀਅਮ ਦੋ ਹਜ਼ਾਰ ਚੌਵੀ ਦੀ ਇਸੇ ਮਿਆਦ ਦੇ ਮੁਕਾਬਲੇ ਨੌ ਪੁਆਇੰਟ ਚਾਰ ਪ੍ਰਤੀਸ਼ਤ ਘੱਟ ਕੇ ਚਾਲੀ ਪੁਆਇੰਟ ਅੱਠ ਬਿਲੀਅਨ ਡਾਲਰ ਹੋ ਗਿਆ।
ਰਿਹਾਇਸ਼ੀ ਇਕਾਈ ਦੀ ਵਿਕਰੀ ਸਾਲ ਦਰ ਸਾਲ ਪੰਜ ਪੁਆਇੰਟ ਸੱਤ ਪ੍ਰਤੀਸ਼ਤ ਘੱਟ ਹੈ ਅਤੇ ਔਸਤ ਵਿੱਚ ਐਮਐਲਐਸ ਰਿਹਾਇਸ਼ੀ ਕੀਮਤ ਦੀ ਤਿੰਨ ਪੁਆਇੰਟ ਨੌਂ ਪ੍ਰਤੀਸ਼ਤ ਘੱਟ ਕੇ ਨੌਂ ਲੱਖ ਬਵੰਜਾ ਹਜ਼ਾਰ ਤਿੰਨ ਸੌ ਤੇਈ ਡਾਲਰ ਹੋ ਗਈ ਹੈ। ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡਾ ਇਸ ਹਫ਼ਤੇ ਦੇ ਅੰਤ ਦੇ ਵਿੱਚ ਏਅਰ ਕੈਨੇਡਾ ਦੀਆਂ ਉਡਾਣਾਂ ਰੱਦ ਹੋਣ ਅਤੇ ਵਿਘਨਾਂ ਬਾਰੇ ਹਵਾਈ ਯਾਤਰੀਆਂ ਨੂੰ ਚੇਤਾਵਨੀ ਦੇ ਰਿਹਾ ਹੈ, ਕਿਉਂਕਿ ਏਅਰਲਾਈਨਜ਼ ਅਤੇ ਇਸਦੀ ਫਲਾਈਟ ਅਟੈਂਡੈਂਟ ਯੂਨੀਅਨ ਸੰਭਾਵੀ ਬਹੁਤ ਦਿਨ ਹੜਤਾਲ ਦੀ ਤਿਆਰੀ ਕਰ ਰਹੀ ਹੈ। ਏਅਰ ਕੈਨੇਡਾ ਨੇ ਐਲਾਨ ਕੀਤਾ ਸੀ ਕਿ ਸ਼ੁੱਕਰਵਾਰ ਨੂੰ ਉਡਾਣਾਂ ਨੂੰ ਰੋਕਣਾ ਸ਼ੁਰੂ ਕਰ ਦੇਵੇਗਾ, ਤਾਂ ਜੋ ਸ਼ਨੀਵਾਰ ਨੂੰ ਪੂਰਾ ਕੰਮ ਰੋਕਣ ਤੋਂ ਪਹਿਲਾਂ ਸੰਚਾਲਨ ਨੂੰ ਕ੍ਰਮਬੱਧ ਢੰਗ ਦੇ ਨਾਲ ਬੰਦ ਕੀਤਾ ਜਾ ਸਕੇ। ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਨੇ ਇੱਕ ਬਿਆਨ ਦੇ ਵਿੱਚ ਪੁਸ਼ਟੀ ਕੀਤੀ ਹੈ ਕਿ Canadian Union of Public Employees ਦੇ ਵੱਲੋਂ ਬਹੱਤਰ ਘੰਟੇ ਦੀ ਹੜਤਾਲ ਦਾ ਨੋਟਿਸ ਅਤੇ ਏਅਰ ਕੈਨੇਡਾ ਵੱਲੋਂ ਬਹੱਤਰ ਘੰਟੇ ਦੀ ਲੌਕਆਊਟ ਨੋਟਿਸ ਨੂੰ ਇਕਰਾਰਨਾਮੇ ਦੀ ਗੱਲਬਾਤ ਦੇ ਹਿੱਸੇ ਵਜੋਂ ਦਿੱਤਾ ਗਿਆ ਹੈ। ਏਅਰਲਾਈਨਜ਼ ਨੇ ਸੰਕੇਤ ਦਿੱਤਾ ਹੈ ਕਿ ਸੇਵਾ ਵੀਰਵਾਰ ਤੋਂ ਹੀ ਪ੍ਰਭਾਵਿਤ ਹੋ ਸਕਦੀ ਹੈ। ਸ਼ੁੱਕਰਵਾਰ ਰਾਤ ਨੌਂ ਵੱਜ ਕੇ ਅਠਵੰਜਾ ਵਜੇ ਤੋਂ ਵਿਘਨ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਨੇ ਕਿਹਾ ਕਿ ਜਦੋਂ ਕਿ ਇਹ ਦੋਵਾਂ ਧਿਰਾਂ ਨੂੰ ਮੇਜ਼ ਉੱਤੇ ਸਮਝੌਤੇ 'ਤੇ ਪਹੁੰਚਣ ਦੀ ਅਪੀਲ ਕਰਨਾ ਜਾਰੀ ਰੱਖਣਾ ਹੈ, ਇਹ ਸੰਭਾਵੀ ਪ੍ਰਭਾਵਾਂ ਦੇ ਲਈ ਤਿਆਰ ਕਰ ਰਿਹਾ ਹੈ, ਜਿਸ ਵਿੱਚ ਪ੍ਰਭਾਵਿਤ ਯਾਤਰੀਆਂ ਦੀ ਸਹਾਇਤਾ ਦੇ ਲਈ ਟਰਮੀਨਲ ਸਟਾਫ ਵਧਾਉਣਾ ਹੈ। ਸੀ ਯੂ ਪੀ ਈ ਨੇ ਬੁੱਧਵਾਰ ਸਵੇਰੇ ਆਪਣਾ ਪਹਿਲਾ ਹੜਤਾਲ ਨੋਟਿਸ ਉਸ ਸਮੇਂ ਦਿੱਤਾ ਜਦੋਂ ਦੋਵੇਂ ਧਿਰਾਂ ਇੱਕ ਨਵੇਂ ਸਮੂਹਿਕ ਸੌਦੇਬਾਜ਼ੀ ਸਮਝੌਤੇ ਉੱਤੇ ਕਿਸੇ ਸਮਝੌਤੇ 'ਤੇ ਪਹੁੰਚਣ ਦੇ ਵਿੱਚ ਅਸਫਲ ਰਹੀਆਂ। ਆਪਣੀ ਵੈੱਬਸਾਈਟ ਉੱਤੇ ਇੱਕ ਬਿਆਨ ਦੇ ਵਿੱਚ ਏਅਰ ਕੈਨੇਡਾ ਨੇ ਕਿਹਾ ਕਿ ਅੱਠ ਮਹੀਨਿਆਂ ਦੀ ਨੇਕ ਵਿਸ਼ੇਸ਼ ਗੱਲਬਾਤ ਦੇ ਬਾਵਜੂਦ, ਜਿਸ ਦੇ ਵਿੱਚ ਸੰਘੀ ਸਲਾਹਕਾਰਾਂ ਦੀ ਸਹਾਇਤਾ ਅਤੇ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਵਿੱਚ ਦਾਖਲ ਹੋਣ ਦੀ ਪੇਸ਼ਕਸ਼ ਸ਼ਾਮਿਲ ਸੀ, ਏਅਰ ਕੈਨੇਡਾ ਯੂਨੀਅਨ ਦੇ ਨਾਲ ਇੱਕ ਅਸਥਾਈ ਸਮਝੌਤੇ ਉੱਤੇ ਪਹੁੰਚਣ ਦੇ ਵਿੱਚ ਅਸਮਰੱਥ ਰਿਹਾ ਹੈ।
ਪੋਰਟ ਅਲਬਰਨੀ ਸ਼ਹਿਰ ਨੇ ਤੇਜ਼ੀ ਦੇ ਨਾਲ ਫੈਲ ਰਹੀ ਜੰਗਲ ਦੀ ਅੱਗ ਦੇ ਜਵਾਬ ਦੇ ਵਿੱਚ ਸਥਾਨਕ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ ਹੈ, ਜਿਸ ਨੇ ਸੋਲਾਂ ਪੁਆਇੰਟ ਦੋ ਵਰਗ ਕਿਲੋਮੀਟਰ ਜੰਗਲ ਨੂੰ ਸਾੜ ਕੇ ਰੱਖ ਦਿੱਤਾ ਹੈ। ਵੈਨਕੂਵਰ ਆਈਲੈਂਡ ਭਾਈਚਾਰੇ ਦੇ ਦੱਖਣ ਦੇ ਵਿੱਚ ਸਥਿਤ ਇਸ ਅੱਗ ਕਾਰਨ ਨਿਕਾਸੀ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਮਾਊਂਟ ਅੰਡਰਵੁੱਡ ਦੀ ਜੰਗਲੀ ਅੱਗ ਦੇ ਵਜੋਂ ਜਾਣੀ ਜਾਂਦੀ ਇਸ ਅੱਗ ਨੇ ਪੋਰਟ ਅਲਬਰਨੀ ਅਤੇ ਬੈਮਫੀਲਡ ਵਿਚਕਾਰ ਮੁੱਖ ਪਹੁੰਚ ਸੜਕ ਨੂੰ ਬੰਦ ਕਰਨ ਦੇ ਲਈ ਮਜਬੂਰ ਕਰ ਦਿੱਤਾ ਹੈ। ਬੀਸੀ ਹਾਈਡਰੋ ਦੇ ਅਨੁਸਾਰ ਅੱਗ ਕਾਰਨ ਬੈਮਫੀਲਡ ਦੇ ਵਿੱਚ ਸੈਂਕੜੇ ਨਿਵਾਸੀ ਅਤੇ ਕਾਰੋਬਾਰ ਹੁਣ ਬਿਜਲੀ ਤੋਂ ਬਿਨਾਂ ਰਹਿ ਰਹੇ ਨੇ। ਬੁੱਧਵਾਰ ਸਵੇਰੇ ਜਾਰੀ ਕੀਤੇ ਗਏ ਇੱਕ ਬੁਲੇਟਿਨ ਦੇ ਵਿੱਚ ਬੀਸੀ ਵਾਈਲਡਫਾਇਰ ਸਰਵਿਸ ਨੇ ਕਿਹਾ ਕਿ ਬੈਮਫੀਲਡ ਕੋਲ ਬਿਜਲੀ ਨਹੀਂ ਹੈ ਅਤੇ ਸੇਵਾਵਾਂ ਸੀਮਤ ਨੇ। ਸੇਵਾ ਨੇ ਲੋਕਾਂ ਨੂੰ ਇਲਾਕੇ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ, ਸਿਵਾਏ ਇਸ ਦੇ ਕਿ ਉਹ ਵਸਨੀਕ ਹੋਣ, ਤਾਂ ਜੋ ਭਾਈਚਾਰੇ ਉੱਤੇ ਵਾਧੂ ਦਬਾਅ ਨਾ ਪਾਇਆ ਜਾ ਸਕੇ। ਅਲਬਰਨੀ ਕਲੇਓਕੋਟ ਖੇਤਰੀ ਜ਼ਿਲ੍ਹੇ ਦੇ ਚਾਈਨਾ ਕ੍ਰੀਕ ਕੈਂਪਗਰਾਊਂਡ ਅਤੇ ਮਰੀਨਾ ਦੇ ਲਈ ਇੱਕ ਨਿਕਾਸੀ ਆਦੇਸ਼ ਜਾਰੀ ਕੀਤਾ ਹੈ।
ਇਹ ਸਥਾਨ ਪੋਰਟ ਅਲਬਰਨੀ ਤੋਂ ਲਗਭਗ ਪੰਦਰਾਂ ਕਿਲੋਮੀਟਰ ਦੱਖਣ-ਪੱਛਮ ਦੇ ਵਿੱਚ ਸਥਿਤ ਲਗਭਗ ਢਾਈ ਸੌ ਕੈਂਪ ਸਾਈਟਾਂ ਵੱਲ ਵਾਲਾ ਹੈ। ਸਰੀ ਪੁਲਿਸ ਸਰਵਿਸ ਨੇ ਕੈਦੀਆਂ ਦੀ ਸਿਹਤ ਦੀ ਨਿਗਰਾਨੀ ਦੇ ਲਈ ਆਪਣੀਆਂ ਜੇਲ੍ਹ ਸੈੱਲਾਂ ਦੇ ਵਿੱਚ ਲਾਈਵ ਬਾਇਓਮੈਟ੍ਰਿਕ ਸਕੈਨਰ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਇੱਕ ਨਿਊਜ਼ ਰਿਲੀਜ਼ ਦੇ ਅਨੁਸਾਰ ਮਾਰਚ ਦੇ ਵਿੱਚ ਸ਼ੁਰੂ ਕੀਤੇ ਗਏ ਇੱਕ ਪਾਇਲਟ ਪ੍ਰੋਜੈਕਟ ਦੇ ਹਿੱਸੇ ਵਜੋਂ ਇਹ ਸਕੈਨਰ ਕਈ ਬਾਲਗਾਂ ਅਤੇ ਨੌਜਵਾਨਾਂ ਦੇ ਸੈੱਲਾਂ ਦੇ ਵਿੱਚ ਲਗਾਏ ਗਏ ਨੇ। ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਰਾਡਾਰ ਤਕਨਾਲੋਜੀ ਵਾਈਬ੍ਰੇਸ਼ਨਾਂ, ਦਿਲ ਦੀ ਧੜਕਣਾਂ ਅਤੇ ਸਾਹ ਲੈਣ ਦੇ ਪੈਟਰਨਾਂ ਦਾ ਪਤਾ ਲਗਾਉਂਦੀ ਹੈ, ਜਿਸ ਦੇ ਨਾਲ ਸਟਾਫ ਮਹੱਤਵਪੂਰਨ ਸੰਕੇਤਾਂ ਦੀ ਨਿਗਰਾਨੀ ਕਰ ਸਕਦਾ ਹੈ ਅਤੇ ਸਿਹਤ ਐਮਰਜੈਂਸੀ ਦੀ ਸਥਿਤੀ ਦੇ ਵਿੱਚ ਤੁਰੰਤ ਦਖਲ ਦੇ ਸਕਦਾ ਹੈ। ਇਸ ਤਕਨਾਲੋਜੀ ਦੇ ਲਈ ਕੈਦੀਆਂ ਨੂੰ ਨਿਗਰਾਨੀ ਯੰਤਰ ਪਹਿਨਣ ਦੀ ਲੋੜ ਨਹੀਂ ਹੈ, ਕਿਉਂਕਿ ਇਹ ਕੱਪੜਿਆਂ, ਕੰਬਲਾਂ ਅਤੇ ਗੱਦਿਆਂ ਰਾਹੀਂ ਦਿਲ ਦੀ ਧੜਕਣ ਅਤੇ ਸਾਹ ਲੈਣ ਦੇ ਵਿੱਚ ਬੇਨਿਯਮਾਂ ਦੀ ਪਤਾ ਲਗਾ ਸਕਦੀ ਹੈ। ਸੇਵਾ ਨੋਟ ਕਰਦੀ ਹੈ ਕਿ ਰੇਜੀਨਾ ਪੁਲਿਸ ਸੇਵਾ, ਵੈਨਕੂਵਰ ਪੁਲਿਸ ਵਿਭਾਗ, ਸਾਰਨੀਆ ਪੁਲਿਸ ਸੇਵਾ, ਆਰਸੀਐਮਪੀ ਐਫ ਡਿਵੀਜ਼ਨ ਅਤੇ ਵਿਨੀਪੈਗ ਪੁਲਿਸ ਸੇਵਾ ਸਮੇਤ ਹੋਰ ਪੁਲਿਸ ਬਲਾਂ ਨੇ ਪਹਿਲਾਂ ਹੀ ਆਪਣੀਆਂ ਜੇਲ੍ਹਾਂ ਦੇ ਵਿੱਚ ਇਸ ਤਰ੍ਹਾਂ ਦੇ ਸਕੈਨਰ ਲਾਗੂ ਕਰ ਦਿੱਤੇ ਨੇ। ਟੋਰਾਂਟੋ ਆਧਾਰਿਤ ਕੰਪਨੀ ਦੁਆਰਾ ਪ੍ਰਦਾਨ ਕੀਤੀ ਗਈ ਇਸ ਤਕਨਾਲੋਜੀ ਦੀ ਕੀਮਤ ਛੱਤੀ ਹਜ਼ਾਰ ਡਾਲਰ ਹੋ ਸਕਦੀ ਹੈ, ਜਿਸ ਦੀ ਮਹੀਨਾ ਤਕਨੀਕੀ ਸਹਾਇਤਾ ਫੀਸ ਇੱਕ ਹਜ਼ਾਰ ਡਾਲਰ ਹੈ। ਸਰੀ ਦੇ ਚੀਫ ਕਾਂਸਟੇਬਲ ਨੋਰਮ ਲਿਪਿੰਸਕੀ ਨੇ ਨਜ਼ਰਬੰਦਾਂ ਦੇ ਨਾਲ ਨਜਿੱਠਣ ਦੇ ਇਸ ਨਵੇਂ ਤਰੀਕੇ ਨੂੰ ਵਧੇਰੇ ਮਨੁੱਖੀ ਅਤੇ ਹਮਦਰਦ ਦੱਸਿਆ। ਰਿਲੀਜ਼ ਵਿੱਚ ਉਹਨਾਂ ਕਿਹਾ ਕਿ ਜਦੋਂ ਅਸੀਂ ਇੱਕ ਮਹੱਤਵਪੂਰਨ ਅਤੇ ਸੰਭਾਵੀ ਤੌਰ ਉੱਤੇ ਜੀਵਨ ਰੱਖਿਅਕ ਪ੍ਰੋਗਰਾਮ ਪ੍ਰਦਾਨ ਕਰਨ ਦੀ ਯੋਗਤਾ ਵਿੱਚ ਨਿਵੇਸ਼ ਕਰਦੇ ਹਾਂ, ਤਾਂ ਇਹ ਨਾ ਸਿਰਫ ਨਜ਼ਰਬੰਦਾਂ ਦੇ ਪਰਿਵਾਰਾਂ ਨੂੰ, ਸਗੋਂ ਸਾਡੇ ਮੈਂਬਰਾਂ ਨੂੰ ਵੀ ਮਨ ਦੀ ਸ਼ਾਂਤੀ ਦੇਵੇਗਾ। ਪੁਲਿਸ ਹਿਰਾਸਤ ਵਿੱਚ ਹਮੇਸ਼ਾ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੇ ਲਈ ਇੱਕ ਉੱਚ ਜੋਖਮ ਵਾਲਾ ਖੇਤਰ ਰਿਹਾ ਹੈ ਅਤੇ ਜਿਵੇਂ ਕਿ ਪਿਛਲੀਆਂ ਪੁੱਛਗਿੱਛਾਂ ਨੇ ਦਿਖਾਇਆ ਹੈ ਕਿ ਸਾਡੀ ਆਪਣੇ ਮੈਂਬਰਾਂ ਅਤੇ ਜਨਤਾ ਪ੍ਰਤੀ ਜ਼ਿੰਮੇਵਾਰੀ ਹੈ ਕਿ ਅਸੀਂ ਨਵੀਨਤਾਕਾਰੀ ਹੱਲ ਲੱਭੀਏ ਜੋ ਕਿ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਨੇ ਅਤੇ ਕਿਸੇ ਵੀ ਹੋਰ ਹਿਰਾਸਤ ਦੀ ਸਥਿਤੀ ਵਿੱਚ ਮੌਤਾਂ ਜਾਂ ਸੱਟਾਂ ਨੂੰ ਰੋਕਦੇ ਨੇ। ਫੋਰਟਿਸ ਦੇ ਯੂਨੀਅਨ ਮੈਂਬਰਾਂ ਦੇ ਵੱਲੋਂ ਨੌਕਰੀ ਦੀ ਕਾਰਵਾਈ ਦੇ ਹੱਕ ਵਿੱਚ ਭਾਰੀ ਵੋਟ ਪਾਉਣ ਤੋਂ ਬਾਅਦ ਬੀਸੀ ਭਰ ਦੇ ਸੈਂਕੜੇ ਵਰਕਰ ਹੜਤਾਲ ਕਰਨ ਦੀ ਤਿਆਰੀ ਕਰ ਰਹੇ ਨੇ। International Brotherhood of Electrical Workers ਦੇ ਸਥਾਨਕ ਦੋ ਸੌ ਤੇਰਾਂ ਦੇ ਮੈਂਬਰ, ਜੋ ਕਿ ਫੋਰਟਿਸ ਬੀਸੀ ਦੇ ਇਲੈਕਟ੍ਰਿਕ ਅਤੇ ਗੈਸ ਕਾਰਜਾਂ ਦੇ ਵਿੱਚ ਕਰਮਚਾਰੀਆਂ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਨੇ ਹੜਤਾਲ ਦੀ ਕਾਰਵਾਈ ਨੂੰ ਵੱਡੇ ਫਰਕ ਦੇ ਨਾਲ ਮਨਜ਼ੂਰੀ ਦੇ ਦਿੱਤੀ ਹੈ। ਆਈ ਬੀ ਈ ਡਬਲਿਊ ਦੋ ਸੌ ਤੇਰਾਂ ਦੇ ਕਾਰੋਬਾਰੀ ਪ੍ਰਬੰਧਕ ਜਿਮ ਲੋਫਟੀ ਨੇ ਕਿਹਾ ਹੈ ਕਿ ਇਹ ਨਤੀਜੇ ਸਾਲਾਂ ਦੀ ਮਿਆਦ ਪੁੱਗ ਚੁੱਕੇ ਇਕਰਾਰਨਾਮਿਆਂ ਅਤੇ ਰੋਕੀਆਂ ਹੋਈਆਂ ਗੱਲਬਾਤਾਂ ਤੋਂ ਬਾਅਦ ਲਗਭਗ ਅੱਠ ਸੌ ਹੁਨਰਮੰਦ ਵਪਾਰੀਆਂ ਦੀ ਡੂੰਘੀ ਨਿਰਾਸ਼ਾ ਨੂੰ ਉਜਾਗਰ ਕਰਦੇ ਨੇ।
ਕਈ ਵਿਚੋਲਗੀ ਕੋਸ਼ਿਸ਼ਾਂ ਦੇ ਬਾਵਜੂਦ ਇੱਕ ਸਾਂਝੇ ਤੌਰ ਉੱਤੇ ਚੁਣੇ ਗਏ ਨਿੱਜੀ ਵਿਚੋਲੇ ਸਮੇਤ ਫੋਰਟਿਸ ਬੀਸੀ ਲੰਬੇ ਸਮੇਂ ਤੋਂ ਚੱਲ ਰਹੀਆਂ ਚਿੰਤਾਵਾਂ ਨੂੰ ਹੱਲ ਕਰਨ ਦੇ ਵਿੱਚ ਅਸਫਲ ਰਿਹਾ ਹੈ। ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਲਗਭਗ ਪੰਜ ਸੌ ਅੱਸੀ ਗੈਸ ਵਰਕਰ ਬਿਨਾਂ ਕਿਸੇ ਸਮੂਹਿਕ ਸਮਝੌਤੇ ਦੇ ਰਹਿ ਰਹੇ ਨੇ, ਜਦੋਂ ਕਿ ਫਰਵਰੀ ਦੋ ਹਜ਼ਾਰ ਤੇਈ ਤੋਂ ਲਗਭਗ ਦੋ ਸੌ ਦਸ ਬਿਜਲੀ ਕਰਮਚਾਰੀ ਬਿਨਾਂ ਕਿਸੇ ਸਮਝੌਤੇ ਦੇ ਰਹਿ ਰਹੇ ਨੇ। ਸੱਤ ਅਤੇ ਚੌਵੀ ਜੁਲਾਈ ਦੇ ਵਿਚਕਾਰ ਯੂਨੀਅਨ ਨੇ ਬਿਜਲੀ ਅਤੇ ਗੈਸ ਦੋਵਾਂ ਦੇ ਮੈਂਬਰਾਂ ਤੋਂ ਹੜਤਾਲ ਦੇ ਆਦੇਸ਼ ਮੰਗੇ। ਨਤੀਜੇ ਪੱਚੀ ਜੁਲਾਈ ਨੂੰ ਘੋਸ਼ਿਤ ਕਰ ਦਿੱਤੇ ਗਏ ਸਨ ਅਤੇ ਹੜਤਾਲ ਦੇ ਆਦੇਸ਼ ਨੂੰ ਉਸੇ ਦਿਨ ਬੀਸੀ ਲੇਬਰ ਰਿਲੇਸ਼ਨਜ਼ ਬੋਰਡ ਕੋਲ ਅਧਿਕਾਰਤ ਤੌਰ 'ਤੇ ਦਾਇਰ ਕਰ ਦਿੱਤਾ ਗਿਆ ਸੀ, ਜਿਵੇਂ ਕਿ ਲੇਬਰ ਰਿਲੇਸ਼ਨਜ਼ ਕੋਡ ਦੇ ਤਹਿਤ ਲੋੜੀਂਦਾ ਹੈ। ਸੱਤ ਅਗਸਤ ਨੂੰ ਯੂਨੀਅਨ ਨੇ B C R R B ਨੂੰ Fortis B C Energy I N C dot ਦੇ ਲਈ ਜ਼ਰੂਰੀ ਸੇਵਾ ਪੱਧਰ ਨਿਰਧਾਰਤ ਕਰਨ ਅਤੇ ਘੱਟੋ-ਘੱਟ ਸਟਾਫਿੰਗ ਸਥਾਪਤ ਕਰਨ ਦੇ ਲਈ ਅਰਜ਼ੀ ਦਿੱਤੀ, ਜਿਸ ਦੇ ਨਾਲ Fortis B C I N C dot electric ਦੇ ਲਈ ਵੀ ਇਸੇ ਤਰ੍ਹਾਂ ਦੀ ਅਰਜ਼ੀ ਆਉਣ ਵਾਲੀ ਹੈ। ਕਿਸੇ ਵੀ ਹੜਤਾਲ ਦੇ ਸ਼ੁਰੂ ਹੋਣ ਤੋਂ ਪਹਿਲਾਂ ਇਹ ਇੱਕ ਜ਼ਰੂਰੀ ਕਦਮ ਹੈ। ਬੋਰਡ ਜਨਤਕ ਸਿਹਤ ਅਤੇ ਸੁਰੱਖਿਆ ਨੂੰ ਗੰਭੀਰ ਨੁਕਸਾਨ ਤੋਂ ਬਚਾਉਣ ਦੇ ਲਈ ਜ਼ਰੂਰੀ ਮੰਨੀਆਂ ਜਾਂਦੀਆਂ ਨੇ ਸਹੂਲਤਾਂ ਅਤੇ ਸੇਵਾਵਾਂ ਦੀ ਪਛਾਣ ਕਰਦਾ ਹੈ ਅਤੇ ਇਸ ਜਾਣਕਾਰੀ ਨੂੰ ਸਾਰੀਆਂ ਧਿਰਾਂ ਦੇ ਨਾਲ ਸਾਂਝਾ ਕਰੇਗਾ। ਚੱਲ ਰਹੀਆਂ ਗੱਲਬਾਤਾਂ ਦੇ ਬਾਵਜੂਦ ਪ੍ਰਗਤੀ ਹੌਲੀ ਰਹੀ ਹੈ। ਇਸ ਦੌਰਾਨ ਫੋਰਟਿਸ ਨੇ ਮਹੱਤਵਪੂਰਨ ਮੁਨਾਫ਼ਾ ਕਮਾਇਆ ਤੇ ਸਿਰਫ ਦੋ ਹਜ਼ਾਰ ਚੌਵੀ ਦੇ ਵਿੱਚ ਲਗਭਗ ਤਿੰਨ ਸੌ ਮਿਲੀਅਨ ਡਾਲਰ ਆਪਣੀ ਮੂਲ ਕੰਪਨੀ ਫੋਰਟਿਸ ਇੰਕ ਡੋਟ ਨੂੰ ਅਦਾ ਕੀਤਾ ਹੈ, ਜਿਸ ਨੇ ਪਿਛਲੇ ਸਾਲ ਸ਼ੇਅਰਧਾਰਕਾਂ ਨੂੰ ਇੱਕ ਬਿਲੀਅਨ ਡਾਲਰ ਤੋਂ ਵੱਧ ਵੰਡੇ ਸਨ। ਕੰਪਨੀ ਨੇ ਬੀਸੀ ਯੂਟਿਲਾਈਟਸ ਕਮਿਸ਼ਨ ਤੋਂ ਦਰਾਂ ਦੇ ਵਿੱਚ ਵਾਧਾ ਵੀ ਪ੍ਰਾਪਤ ਕੀਤਾ ਹੈ। ਆਈ ਬੀ ਈ ਡਬਲਿਊ ਦਾ ਕਹਿਣਾ ਹੈ ਕਿ ਫੋਰਟਿਸ ਬੀਸੀ ਇਲੈਕਟ੍ਰਿਕ ਅਤੇ ਗੈਸ ਵਰਕਰ ਸੂਬੇ ਦੇ ਵਿੱਚ ਸਭ ਤੋਂ ਘੱਟ ਤਨਖਾਹ ਵਾਲੇ ਜਨਤਕ ਉਪਯੋਗਤਾ ਕਰਮਚਾਰੀਆਂ ਵਿੱਚੋਂ ਨੇ। ਜੇ ਦੇਸ਼ ਵਿੱਚ ਨਹੀਂ ਤਾਂ ਉਹਨਾਂ ਨੂੰ ਮੁਸ਼ਕਲ ਕੰਮ ਕਰਨ ਦੀਆਂ ਸਥਿਤੀਆਂ ਅਤੇ ਕੰਮ-ਜੀਵਨ ਸੰਤੁਲਨ ਉੱਤੇ ਵਧਦੇ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੰਪਨੀ ਦੇ ਮੁਨਾਫੇ ਉੱਤੇ ਧਿਆਨ ਕੇਂਦਰਿਤ ਕਰਨ ਕਾਰਨ ਚੁਣੌਤੀਆਂ ਹੋਰ ਵੀ ਵੱਧ ਗਈਆਂ ਨੇ। ਯੂਨੀਅਨ ਇੱਕ ਅਜਿਹੇ ਇਕਰਾਰਨਾਮੇ ਦੇ ਲਈ ਜ਼ੋਰ ਦੇ ਰਹੀ ਹੈ ਜੋ ਉਦਯੋਗ ਦੇ ਮਿਆਰਾਂ ਨੂੰ ਦਰਸਾਉਂਦਾ ਹੋਵੇ। ਕਈ ਟ੍ਰੇਡ ਆਪਣੇ ਆਫਿਸ ਵਰਕਰ ਯੂਨੀਅਨਾਂ, ਜਿਨ੍ਹਾਂ ਦੇ ਵਿੱਚ ਬੀਸੀ ਬਿਲਡਿੰਗ ਟ੍ਰੇਡਸ ਸਹਿਯੋਗੀ, ਮੂਵ ਅਪ ਅਤੇ ਹੋਰ ਆਈ ਬੀ ਈ ਡਬਲਿਊ ਸਥਾਨਕ ਸ਼ਾਮਲ ਨੇ, ਉਹਨਾਂ ਨੇ ਏਕਤਾ ਵਿੱਚ ਪਿਕੇਟ ਲਾਈਨਾਂ ਦਾ ਸਨਮਾਨ ਕਰਨ ਦਾ ਵਾਅਦਾ ਕੀਤਾ ਹੈ। ਯੂਨੀਅਨ ਨੇ ਕਿਹਾ ਕਿ ਇਹ ਬੀਸੀ ਭਰ ਦੇ ਵਿੱਚ ਅਤੇ ਰਾਸ਼ਟਰੀ ਪੱਧਰ ਉੱਤੇ ਇੱਕ ਨਿਰਪੱਖ ਸਮੂਹਿਕ ਸਮਝੌਤੇ ਨੂੰ ਸੁਰੱਖਿਅਤ ਕਰਨ ਦੇ ਲਈ ਇੱਕ ਸਾਂਝੀ ਵਚਨਬੱਧਤਾ ਨੂੰ ਦਰਸਾਉਂਦਾ ਹੈ ਜੋ ਜਨਤਕ ਉਪਭੋਗਤਾ ਮਿਆਰਾਂ ਨੂੰ ਬਰਕਰਾਰ ਰੱਖਦਾ ਹੈ।
ਬੀਸੀ ਸਰਕਾਰ ਨੇ ਅਗਲੇ ਦਸ ਸਾਲਾਂ ਦੇ ਵਿੱਚ ਸਾਫ਼ ਊਰਜਾ ਪ੍ਰੋਜੈਕਟਾਂ ਨੂੰ ਸਮਰਥਨ ਦੇਣ ਦੇ ਲਈ ਪੈਂਤੀ ਮਿਲੀਅਨ ਡਾਲਰ ਦੇ ਨਿਵੇਸ਼ ਦਾ ਐਲਾਨ ਕੀਤਾ ਹੈ। ਮੰਗਲਵਾਰ ਨੂੰ ਸ਼ੁਰੂ ਕੀਤੇ ਗਏ ਕਲੀਨ ਬੀਸੀ ਇੰਡਸਟਰੀ ਫੰਡ ਦੇ ਨਵੀਨਤਮ ਦੌਰ ਦੇ ਲਈ ਅਰਜ਼ੀਆਂ ਹੁਣ ਖੁੱਲ੍ਹੀਆਂ ਨੇ, ਜਿਸ ਦਾ ਉਦੇਸ਼ ਕੰਪਨੀਆਂ ਨੂੰ ਬਿਜਲੀਕਰਨ ਅਤੇ ਸ਼ੁੱਧ ਜ਼ੀਰੋ ਨਿਕਾਸ ਪ੍ਰਾਪਤ ਕਰਨ ਤੇ ਕੇਂਦਰਿਤ ਟੈਕਨੋਲੋਜੀਆਂ ਨੂੰ ਅਪਣਾਉਣ ਦੇ ਵਿੱਚ ਮਦਦ ਕਰਦਾ ਹੈ। ਊਰਜਾ ਅਤੇ ਜਲਵਾਯੂ ਸਮਾਧਾਨ ਦੇ ਸੂਬਾਈ ਮੰਤਰੀ ਐਡਰੀਅਨ ਡਿਕਸ ਨੇ ਕਿਹਾ ਕਿ ਇਹਨਾਂ ਪ੍ਰੋਜੈਕਟਾਂ ਤੋਂ ਅਗਲੇ ਦਹਾਕੇ ਦੇ ਵਿੱਚ ਚੌਦਾਂ ਮਿਲੀਅਨ ਟਨ ਤੋਂ ਵੱਧ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਦੇ ਵਿੱਚ ਕਮੀ ਆਉਣ ਦੀ ਉਮੀਦ ਹੈ। ਡਿਕਸ ਨੇ ਮੰਗਲਵਾਰ ਸਵੇਰੇ ਇੱਕ ਮੀਡੀਆ ਬਰੀਫਿੰਗ ਦੌਰਾਨ ਕਿਹਾ ਕਿ ਇਹਨਾਂ ਪਹਿਲਕਦਮੀਆਂ ਦੇ ਵਿੱਚ ਤੇਲ ਅਤੇ ਗੈਸ ਕਾਰਜਾਂ ਦਾ ਬਿਜਲੀਕਰਨ, ਉਦਯੋਗਿਕ ਸਥਾਨਾਂ ਉੱਤੇ ਕਾਰਬਨ ਕੈਪਚਰ ਕਰਨਾ, ਨਿਰਮਾਣ ਦੇ ਵਿੱਚ ਊਰਜਾ ਕੁਸ਼ਲਤਾ ਨੂੰ ਵਧਾਉਣਾ ਅਤੇ ਮੀਥੇਨ ਅਤੇ ਲੈਂਡਫਿਲ ਦੇ ਨਿਕਾਸ ਨੂੰ ਘਟਾਉਣਾ ਸ਼ਾਮਲ ਹੈ। ਇਹ ਕੈਨੇਡਾ ਦੇ ਕੁਝ ਸਭ ਤੋਂ ਨਵੀਨਤਕਾਰੀ ਜਲਵਾਯੂ ਹੱਲਾਂ ਨੂੰ ਦਰਸਾਉਂਦੇ ਨੇ ਅਤੇ ਇਹ ਇੱਥੇ ਬੀਸੀ ਦੇ ਵਿੱਚ ਵਿਕਸਿਤ ਕੀਤੇ ਜਾ ਰਹੇ ਨੇ। ਉਸ ਨੂੰ ਕੈਨੇਡੀਅਨ ਸਮਾਨ ਉੱਤੇ ਅਮਰੀਕੀ ਟੈਰਿਫਾਂ ਦੇ ਵਿਚਕਾਰ ਬੀਸੀ ਦੀ ਊਰਜਾ ਆਤਮ ਨਿਰਭਰਤਾ ਵਧਾਉਣ ਦੀ ਮਹੱਤਤਾ ਉੱਤੇ ਜ਼ੋਰ ਦਿੱਤਾ ਹੈ।
Good local jobs while driving down industrial emissions. Since twenty nineteen, we've committed more than three hundred sixty-eight million dollars to a hundred seventy-three industrial projects around the province. These projects are expected to reduce over fourteen million tons of greenhouse gas emissions over the next decade, the equivalent of eliminating over twenty percent of emissions from all heavy-duty vehicles in B C. For every dollar the province invests, the fund leverages two dollars in private and partner investment, doubling the return and helping decarbonize the economy. The world is shifting. B C has had the opportunity to lead by showing what a clean, sustainable, and com- competitive economy looks like. We're making smart, smart, practical investments that support long-term economic strategy, energy independence, and climate resi- resilience. Industry is a key partner in this transition.